ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫੇਰ ਮੇਰੇ YouTube channel ਤੇ। ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ। ਅੱਜ ਫਿਰ ਇੱਕ ਨਵੇਂ ਟੌਪਿਕ ਤੇ ਗੱਲ ਕਰਦੇ ਹਾਂ ਜੀ। ਜਦੋਂ ਆਪਾਂ ਬੱਚਿਆਂ ਦੀ ਪੇਰੈਂਟਸ ਮੀਟਿੰਗ ਤੇ ਜਾਂਦੇ ਹਾਂ, ptm ਹੁੰਦਾ ਸਕੂਲ ਦੇ ਵਿੱਚ, ਉੱਥੇ ਪੁੱਛੇ ਜਾਣ ਵਾਲੇ ਕੁਝ ਇਹੋ ਜਿਹੇ ਸਵਾਲ ਜਿਹੜੇ ਬੱਚਿਆਂ ਦੇ ਪੇਰੈਂਟਸ ਨੂੰ, ਮਾਂ ਪਿਓ ਨੂੰ ਜ਼ਰੂਰ ਪੁੱਛਣੇ ਚਾਹੀਦੇ ਆ ਜੀ। ਕਿਉਂਕਿ ਨੰਬਰ ਤੇ ਚਲੋ ਬੱਚਿਆਂ ਦੇ ਉਹਨਾਂ ਦੇ ਕਲਾਸ ਇੰਚਾਰਜ ਨੇ ਦੱਸ ਹੀ ਦੇਣੇ ਹੁੰਦੇ ਆ, ਪਰ ਆਪਣੇ ਵੀ ਕੁਝ ਫਰਜ਼ ਬਣਦੇ ਆ ਉਹਨਾਂ ਨੂੰ ਸਵਾਲ ਪੁੱਛਣ ਦਾ ਕਿ ਸਾਡੇ ਬੱਚਿਆਂ ਦਾ ਇੰਟਰਸਟ ਕਿਹੜੇ ਸਬਜੈਕਟ ਵਿੱਚ ਜ਼ਿਆਦਾ ਹੈ ਤੇ ਕਿਹੜਾ ਸਬਜੈਕਟ ਇਹੋ ਜਿਹਾ ਆ ਜਿਹਦੇ ਵਿੱਚ ਬੱਚਾ ਥੋੜ੍ਹਾ ਸਾਡਾ ਵੀਕ ਆ। ਤੇ ਦੂਸਰਾ ਸਵਾਲ ਇਹ ਕਿ ਸਾਡਾ ਬੱਚਾ ਸਕੂਲ ਦੇ ਵਿੱਚ ਹੋਣ ਵਾਲੀਆਂ ਐਕਟੀਵਿਟੀਆਂ ਦੇ ਵਿੱਚ ਪਾਰਟੀਸਪੇਟ ਕਰਦਾ ਹੈ ਜਾਂ ਨਹੀਂ ਕਰਦਾ। ਤੇ ਤੀਸਰਾ ਸਵਾਲ, ਬੱਚੇ ਦਾ ਕਲਾਸ ਦੇ ਵਿੱਚ ਬਿਹੇਵੀਅਰ ਦੂਸਰੇ ਬੱਚਿਆਂ ਪ੍ਰਤੀ ਕਿਹੋ ਜਿਹਾ ਹੈ। ਤੇ ਚੌਥਾ ਸਵਾਲ ਕਿ ਸਾਡਾ ਬੱਚਾ ਕਿਸੇ ਬੱਚੇ ਦੇ ਨਾਲ ਸ਼ਰਾਰਤਾਂ ਜਾਂ ਇਹੋ ਜਿਹੀਆਂ ਹਰਕਤਾਂ ਤੇ ਨਹੀਂ ਸਿੱਖ ਰਿਹਾ ਜਿਸ ਨਾਲ ਬੱਚੇ ਦੇ ਫਿਊਚਰ ਦੇ ਵਿੱਚ ਉਸ 'ਤੇ ਸਵਾਲ ਉੱਠ ਜਾਣ ਜਾਂ ਸਕੂਲ ਟੀਚਰ ਉਸ ਨੂੰ ਗੁੱਸੇ ਹੋਵੇ ਜਾਂ ਉਸ ਨੂੰ ਕੋਈ ਇਹੋ ਜਿਹੀ ਤਾਨਾ ਮਾਰੇ ਕਿ ਬੱਚੇ ਦੇ ਦਿਮਾਗ ਦੇ ਵਿੱਚ ਉਹ ਗੱਲ ਬੈਠ ਜਾਏ। ਇਹ ਚਾਰ ਪੰਜ ਸਵਾਲ ਇਹੋ ਜਿਹੇ ਜ਼ਰੂਰ ਹੋਣੇ ਚਾਹੀਦੇ ਆ ptm ਦੇ ਵਿੱਚ, ਜਿਹੜੇ ਸਾਡੇ ਮਾਂ ਪਿਓ ਦਾ ਫਰਜ਼ ਬਣਦਾ ਹੈ ਕਿ ਆਪਾਂ ਸਕੂਲ ਦੇ ਟੀਚਰਸ ਦੇ ਨਾਲ ਡਿਸਕਸ ਜ਼ਰੂਰ ਕਰੀਏ। I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ। ਸਾਡਾ ਵੀ ਫਰਜ਼ ਬਣਦਾ ਹੈ ਵੀਡੀਓ ਨੂੰ ਸ਼ੇਅਰ ਕਰਨ ਦਾ। ਇਸ ਤਰ੍ਹਾਂ ਹੋਰ ਵੀ ਵੀਡੀਓ ਡੇਲੀ ਸਾਡੀਆਂ ਰੂਟੀਨ ਦੇ ਵਿੱਚ ਆਉਂਦੀਆਂ ਰਹਿਣਗੀਆਂ। ਤੁਸੀਂ ਸਾਨੂੰ ਸਪੋਰਟ ਕਰਨੀ ਹੈ ਜੀ। ਮੇਰਾ YouTube channel ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। Thank you, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।